ਮਤਲਬ ਜਿੱਥੇ ਪਰਿਵਾਰ ਨਾਲ ਮੁਲਾਕਾਤ ਮੇਰੀ ਉਹ ਨਹੀਂ ਹੋਣ ਦੇਣੀ।
ਬੇਨਤੀਆਂ ਕਰਕੇ ਮੈਂ ਬਾਹਰ ਨਿਕਲ ਕੇ ਆਇਆ, ਨਹੀਂ ਤਾਂ ਸਰਕਾਰ ਕੋਲ ਕਿਤੇ ਲੜਾਈ ਲੜਨੀ ਸੌਖੀ।
ਇੱਕ ਤੁਹਾਨੂੰ ਕਹਿ ਦੇਣਾ ਕਿ ਅਸੀਂ ਤਾਂ ਰੋਕਦੇ ਨਹੀਂ, ਮਗਰ ਹੋਣ ਦੇਣੀ ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਮੈਨੂੰ ਮਿਲਣ ਦੇਣਾ।
ਔਰ ਸੰਤਾਂ ਮਹਾਂਪੁਰਸ਼ਾਂ ਦਾ ਔਰ ਖਾਸ ਤੌਰ ਤੇ ਦੇਖੋ, ਮੈਂ ਬਾਰ-ਬਾਰ ਕਹਿਣਾ, ਬਹੁਤ ਸਿਰ ਝੁਕਾ ਕੇ ਗੱਲ ਕਹਿਣਾ, ਬੜੀ ਹਲੀਮੀ ਨਾਲ ਕਹਿਣਾ ਕਿ ਮੇਰੀ ਕੋਈ ਔਕਾਤ ਨਹੀਂ ਜੀ।
ਜਦ ਕਿ ਇਹਨਾਂ ਦਾ ਕੋਈ ਐਮਐਲਏ, ਉਹ ਲਾਲਪੁਰਾ ਵੀ ਅੰਦਰ ਸੀ, ਉਹ ਸਰਪੰਚਾਂ ਤੱਕ ਨੂੰ ਮਿਲ ਸਕਦਾ ਸੀ, ਮੈਂ ਆਪਦੇ ਪਰਿਵਾਰ ਨੂੰ ਨਹੀਂ ਮਿਲ ਸਕਦਾ ਸੀ। ਬਾਬਾ ਜੀ ਨੂੰ ਡੇਢ ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ, ਫੇਰ ਘਬਰਾ ਗਏ।
ਬਾਬਾ ਜੀ ਬਿਆਸ ਵਾਲਿਆਂ ਨੇ ਮੇਰੇ ਤੇ ਇੰਨਾ ਮੇਰੇ ਤੇ ਕਿਰਪਾ ਕੀਤੀ ਹੈ ਕਿ ਮੈਂ ਕਦੇ ਵੀ ਕਦੇ ਵੀ ਉਹਨਾਂ ਦਾ ਨਾ ਦੇਣ ਦੇ ਸਕਦਾ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੇ 'ਚ ਉਹ ਅਕਲ ਹੈ।
ਕੱਲ ਵੀ ਦੇਖੋ, ਮੈਨੂੰ ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ ਪੰਜਾਬ ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ। No chief minister in the history of Punjab,
ਮੈਂ ਤਾਂ ਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਸਾਰੇ ਸੰਤਾਂ ਮਹਾਂਪੁਰਸ਼ ਆਪ ਜੀ ਦੇ ਨੇ, ਮੈਨੂੰ ਇੰਨੀ ਅਕਲ ਸਮਤ ਸਮਰੱਥਾ ਬਖਸ਼ਿਸ਼ ਕਰਿਓ ਕਿ ਮੈਂ ਇਹਨਾਂ ਦੇ ਚਰਨ ਪਰਸ ਕੇ ਗੁਰੂ ਦੀਆਂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਜ਼ਰੂਰ ਲੈ।
ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਹੈ ਸਤਿਕਾਰ ਕਰਦੀ ਹੈ। ਹਰ ਮੁੱਖ ਮੰਤਰੀ ਨੇ ਜਿਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਸਾਡੇ ਵਾਲਾ ਕੀ ਕਰ ਰਿਹਾ?
ਸੋ ਯੈਸ, ਮੇਰੇ ਨਾਲ ਸਰਕਾਰ ਨੇ ਮਤਲਬ ਮੈਨੂੰ ਮੈਂਟਲੀ ਤੋੜਨ ਵਾਸਤੇ
ਕੱਲ ਗੌਰਵ ਯਾਦਵ, ਏਡੀਜੀਪੀ ਅਰੁਣਪਾਲ, ਐਸਐਸਪੀ ਪਟਿਆਲਾ, ਐਸਐਸਪੀ ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ, ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ।
ਅਨਹਿਊਮਨ, ਮਤਲਬ ਅਨਮਨੁੱਖੀ ਅਧਿਕਾਰਾਂ ਦਾ ਮੇਰੇ ਜਿਹੜਾ ਘਾਣ ਕੀਤਾ ਨਾ ਜੀ, ਮੈਂ ਜੁਡੀਸ਼ੀਅਲ ਕਸਟਡੀ 'ਚ ਸੀ ਔਰ ਜੁਡੀਸ਼ੀਅਲ ਕਸਟਡੀ 'ਚ ਤੁਸੀਂ ਜਾਓ ਤੇ ਮਤਲਬ ਤੁਸੀਂ ਕੋਰਟ ਦੀ ਕਸਟਡੀ 'ਚ, ਕੋਰਟ ਦੀ ਕਸਟਡੀ ਦੇ ਰੂਲਸ ਨੇ, ਉਹ ਕੱਲੇ ਮਜੀਠੀਏ ਲਈ ਨਹੀਂ ਹੈ, ਸਭ ਲਈ ਹੈ।
ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ। ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ।
ਮਤਲਬ ਜਿੱਥੇ ਪਰਿਵਾਰ ਨਾਲ ਮੁਲਾਕਾਤ ਮੇਰੀ ਉਹ ਨਹੀਂ ਹੋਣ ਦੇਣੀ।
ਤੁਸੀਂ ਵੇਖਿਆ ਜਿੰਨੇ ਵੀ ਮੈਨੂੰ ਮਿਲ ਕੇ ਗਏ ਆ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ।
ਇੱਕ ਤੁਹਾਨੂੰ ਕਹਿ ਦੇਣਾ ਕਿ ਅਸੀਂ ਤਾਂ ਰੋਕਦੇ ਨਹੀਂ, ਮਗਰ ਹੋਣ ਦੇਣੀ ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਮੈਨੂੰ ਮਿਲਣ ਦੇਣਾ।
ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ।
ਜਦ ਕਿ ਇਹਨਾਂ ਦਾ ਕੋਈ ਐਮਐਲਏ, ਉਹ ਲਾਲਪੁਰਾ ਵੀ ਅੰਦਰ ਸੀ, ਉਹ ਸਰਪੰਚਾਂ ਤੱਕ ਨੂੰ ਮਿਲ ਸਕਦਾ ਸੀ, ਮੈਂ ਆਪਦੇ ਪਰਿਵਾਰ ਨੂੰ ਨਹੀਂ ਮਿਲ ਸਕਦਾ।
ਸਵਾਲ ਉਹਨਾਂ ਨੂੰ ਕੌਣ ਦੇ ਰਿਹਾ? ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ।
ਬਾਬਾ ਜੀ ਨੂੰ ਡੇਢ ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ, ਫੇਰ ਘਬਰਾ ਗਏ।
ਤੁਸੀਂ ਦੱਸੋ ਮੈਨੂੰ ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦਿੱਤਾ ਤਾਂ ਮੈਨੂੰ ਡੀਏ ਦੇ ਪਰਚੇ 'ਚ। ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ?
ਕੱਲ ਵੀ ਦੇਖੋ, ਮੈਨੂੰ ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ Punjab ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ।
ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary D G P. ਉਹਨੂੰ ਪਤਾ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ।
No chief minister in the history of Punjab,
ਇਸ ਲਈ ਮੈਂ ਤਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ that he is not above the Supreme Court.
ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਹੈ ਸਤਿਕਾਰ ਕਰਦੀ ਹੈ।
Today we need to approach the Supreme Court and the High Court direction must be endorsed ਕਿ ਯੂਪੀਐਸਸੀ ਦੀ ਗਾਈਡਲਾਈਨਸ ਹੈ ਕਿ ਸੀਨੀਅਰ ਮੋਸਟ ਤਿੰਨ ਦਾ ਪੈਨਲ ਆ ਜੇ, ਛੇ ਦਾ ਜਾਂਦਾ, ਪੰਜ ਦਾ ਜਾਂਦਾ, ਤਿੰਨ ਉਹਨਾਂ ਚੋਂ ਆ ਜਾਂਦੇ ਆ, ਉਹਨਾਂ ਚੋਂ ਸਰਕਾਰ ਲਾ ਦੇਵੇ।
ਹਰ ਮੁੱਖ ਮੰਤਰੀ ਨੇ ਜਿਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਸਾਡੇ ਵਾਲਾ ਕੀ ਕਰ ਰਿਹਾ? ਕੱਲ
ਬਟ ਜਿਹੜਾ ਇੱਕ ਵਾਰੀ ਲੱਗ ਜਾਊਗਾ ਉਹਨੂੰ ਸਰਕਾਰ ਫਿਰ ਬਦਲ ਨਹੀਂ ਸਕਦੀ।
ਗੌਰਵ ਯਾਦਵ, ਏਡੀਜੀਪੀ ਅਰੁਣਪਾਲ, ਐਸਐਸਪੀ ਪਟਿਆਲਾ, ਐਸਐਸਪੀ ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ, ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ।
ਇਹਨੂੰ ਤਾਂ ਸਵੇਰੇ ਜਦੋਂ ਮਰਜ਼ੀ ਬਦਲ ਜਾਵੇ। ਇਹਨੇ ਕਾਨੂੰਨ ਛਿੱਕੇ ਤੇ ਟੰਗਤਾ। ਔਰ ਕੱਲ ਜੇ ਖੁਦਾ ਨਾ ਖਾਸਤਾ ਜੇ ਉੱਥੇ ਬਾਬਾ ਜੀ ਨੂੰ ਕੋਈ ਧੱਕਾ ਮਾਰ ਦਿੰਦਾ ਜਾਂ ਕੁਝ ਹੁੰਦਾ ਤਾਂ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਸੀ? ਸਰਕਾਰ ਆਪ ਕਰ ਰਹੀ ਸੀ। ਹਰੇਕ ਨਾਲ, ਮਤਲਬ ਇੱਥੇ ਸਿੱਧੂ ਮੂਸੇ ਵਾਲੇ ਵਾਲਾ ਇਨਸੀਡੈਂਟ ਇੱਕ ਨਹੀਂ, ਅਨੇਕਾਂ ਹੋ ਸਕਦੇ। ਤੁਸੀਂ ਵੇਖੋ, ਤੁਸੀਂ ਇੱਥੇ ਹੀ ਆ ਕੇ ਮੈਨੂੰ ਸਵਾਲ ਪੁੱਛਿਆ ਸੀਗਾ ਜਦ ਮੈਂ ਬਗੈਰ ਸਿਕਿਉਰਿਟੀ ਦੇ ਫਿਰਦਾ ਸੀਗਾ ਕਿ ਜੀ ਤੁਹਾਡੀ ਸਿਕਿਉਰਿਟੀ ਵਿਡਰਾਅ ਹੋਈ ਹੈ।
ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ। ਤੁਸੀਂ ਵੇਖਿਆ ਜਿੰਨੇ ਵੀ ਮੈਨੂੰ ਮਿਲ ਕੇ ਗਏ ਆ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ।
ਹਾਈ ਕੋਰਟ 'ਚ ਮੈਂ ਇੱਕੋ ਗੱਲ ਕਹਿਣਾ ਬਾਰ-ਬਾਰ, ਮੈਂ ਆਏ ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ।
ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ। ਸਵਾਲ ਉਹਨਾਂ ਨੂੰ ਕੌਣ ਦੇ ਰਿਹਾ?
ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ।
ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ।
ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਿਹਾ ਕਿ I B is the National agency deals with international border.
ਤੁਸੀਂ ਦੱਸੋ ਮੈਨੂੰ ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦੇਖੋ ਤਾਂ ਮੈਨੂੰ ਡੀਏ ਦੇ ਪਰਚੇ 'ਚ, ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ।
ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ?
ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary D G P.
ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ? ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ।
ਉਹਨੂੰ ਪਤਾ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ। ਇਸ ਲਈ ਮੈਂ ਤਾਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ that he is not above the Supreme Court.
ਉਹ ਤਿੰਨੇ ADGP ਨੂੰ ਲਾਉਂਦਾ ਕੌਣ ਹੈ? ਸਰਕਾਰ। ਆਪ ਦੀ report ਬਣਾਈ ਦੇਤੀ।
Today we need to approach the Supreme Court and the High Court direction must be endorsed ਕਿ ਯੂਪੀਐਸਸੀ ਦੀ ਗਾਈਡਲਾਈਨਸ ਹੈ ਕਿ ਸੀਨੀਅਰ ਮੋਸਟ ਤਿੰਨ ਦਾ ਪੈਨਲ ਆ ਜੇ, ਛੇ ਦਾ ਜਾਂਦਾ, ਪੰਜ ਦਾ ਜਾਂਦਾ, ਤਿੰਨ ਉਹਨਾਂ ਚੋਂ ਆ ਜਾਂਦੇ ਆ, ਉਹਨਾਂ ਚੋਂ ਸਰਕਾਰ ਲਾ ਦੇਵੇ।
high court 'ਚ ਵੀ IB ਨੇ ਕਿਹਾ ਵੀ ਭਾਈ ਖਤਰਾ। ਫਿਰ ਅੱਜ ਹੁਣ ਕੀ ਹੋ ਗਿਆ? ਹੁਣ ਰਿਵਰਸ ਗੇਅਰ ਪਾਤਾ, ਹੁਣ ਆਪ ਚਿੱਠੀਆਂ ਕੱਢ ਰਹੇ। ਮੈਨੂੰ ਕੋਈ ਕਸਰ ਨਹੀਂ ਛੱਡੀ ਗਈ ਕਿ ਇਹ ਭਾਵੇਂ ਮਾਰ ਦਿਓ, ਜੇ ਇਹ ਚੁੱਪ ਨਹੀਂ ਕਰਦਾ ਤੇ ਇਹਨੂੰ ਮਰਵਾਈ ਦਿਓ।
ਬਟ ਜਿਹੜਾ ਇੱਕ ਵਾਰੀ ਲੱਗ ਜਾਊਗਾ, ਉਹਨੂੰ ਸਰਕਾਰ ਫਿਰ ਬਦਲ ਨਹੀਂ ਸਕਦੀ।
ਤੁਸੀਂ ਮੇਰੇ ਨਾਲ ਤਿੰਨ ਦਿਨ ਮੈਂ ਇਕੱਲਾ ਰਿਹਾ ਜੇਲ੍ਹ 'ਚ। ਤਿੰਨ ਦਿਨਾਂ ਬਾਅਦ ਮੇਰੇ ਨਾਲ ਦੋ ਬੰਦੇ ਪਾਤੇ, ਇੱਕ ਨੂੰ ਛੱਬੀ ਸਾਲ ਜਿਹਨੇ ਤਿੰਨ ਮਰਡਰ ਕੀਤੇ ਤੇ ਇੱਕ ਉਹ ਜਿਹੜਾ ਬਾਈ ਸਾਲ।
ਇਹਨੂੰ ਤਾਂ ਸਵੇਰੇ ਜਦੋਂ ਮਰਜ਼ੀ ਬਦਲ ਜਾਵੇ। ਇਹਨੇ ਕਾਨੂੰਨ ਛਿੱਕੇ ਤੇ ਟੰਗ। ਔਰ ਕੱਲ ਜੇ ਖੁਦਾ ਨਾ ਖਾਸਤਾ ਜੇ ਉੱਥੇ ਬਾਬਾ ਜੀ ਨੂੰ ਕੋਈ ਧੱਕਾ ਮਾਰ ਦਿੰਦਾ ਜਾਂ ਕੁਝ ਹੁੰਦਾ, ਤਾਂ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ ਸੀ?
ਉਹ ਮੈਂ ਕਿਹਾ ਕੋ ਸ਼ਰਮ ਕਰ ਲੋ, ਇਹ ਕਾਹਦੇ ਲਈ ਪਾਤੇ? ਕਹਿੰਦਾ ਨਹੀਂ, ਇਹ ਬਹੁਤ ਚੰਗੇ ਕਰੈਕਟਰ ਵਾਲੇ ਲੋਕ ਨੇ।
ਸਰਕਾਰ ਆਪ ਕਰ ਰਹੀ ਸੀ ਹਰੇਕ ਨਾਲ।
ਮੈਂ ਤੇਰਾ ਭਲਾ ਹੋ ਜੀ।
ਮਤਲਬ ਇੱਥੇ ਸਿੱਧੂ ਮੂਸੇ ਵਾਲੇ ਵਾਲਾ ਇਨਸੀਡੈਂਟ ਇੱਕ ਨਹੀਂ, ਅਨੇਕਾਂ ਹੋ ਸਕਦੇ।
ਮੈਂ ਰਾਤ ਨੂੰ ਤਾਂ ਇੱਕ ਅੱਖ ਖੋਲ ਕੇ ਹੀ ਸੌਂਦਾ ਸੀ, ਇਹਨਾਂ ਦਾ ਕਰੈਕਟਰ ਹੀ ਵੇਖੀ ਜਾਣਾ ਕਿਤੇ।
ਤੁਸੀਂ ਦੇਖੋ, ਤੁਸੀਂ ਇੱਥੇ ਹੀ ਆ ਕੇ ਮੈਨੂੰ ਸਵਾਲ ਪੁੱਛਿਆ ਸੀਗਾ ਜਦ ਮੈਂ ਬਗੈਰ ਸਿਕਿਉਰਿਟੀ ਦੇ ਫਿਰਦਾ ਸੀਗਾ ਕਿ
ਮੈਂ ਕਿਹਾ ਹੋਰ ਗਰੀਬ ਨਾ ਮਾਰਨਾ ਹੋ ਜੇ। ਮਤਲਬ ਮੈਨੂੰ ਪਤਾ ਮੈਂ ਜੇਲ੍ਹ ਕਿਵੇਂ ਕੱਟ ਕੇ ਆਇਆ।
ਮਜੀਠੀਆ ਸਾਹਿਬ, ਕਹਿੰਦੇ ਸਰ
ਮਾਰਨ ਸਿਕਿਉਰਿਟੀ ਵਿਡਰਾਅ ਹੋਈ ਹੈ।
ਹਾਂਜੀ ਮਹਾਰਾਜ ਜੀ, ਆ ਹੁਣੇ
ਸੀਸੀਟੀਵੀ ਕੈਮਰਾ ਦੀ ਵੀ ਗੱਲ।
ਹਾਈ ਕੋਰਟ 'ਚ ਮੈਂ ਇੱਕੋ ਗੱਲ ਕਹਿਣਾ ਬਾਰ-ਬਾਰ, ਮੈਂ ਆਏ ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ।
ਡਿਪਟੀ ਮਰਿਆ ਕਿ ਨਹੀਂ ਮਰਿਆ ਜੇਲ੍ਹ 'ਚ? ਅਰੁਣਪਾਲ ਜਿੱਥੇ ਕਹਿੰਦਾ ਮੇਰੇ ਪ੍ਰਬੰਧ ਬਹੁਤ ਪੁਖਤੇ, ਹੁਣੇ ਮਰਿਆ ਡਿਪਟੀ ਹੁਣੇ।
ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ।
ਉਹ ਇੱਕ ਸੁਣ ਲਿਓ ਮੇਰੀ ਗੱਲ, ਹੁਣੇ ਇੱਕ ਕੁਲਵੰਤ ਸਾਹਿਬ, ਸਿੱਧੂ ਸਾਹਿਬ ਨੇ ਇਹਨਾਂ ਦੇ superintendent ਲੁਧਿਆਣੇ ਜੇਲ੍ਹ 'ਚ, ਉਹਨਾਂ ਦਾ ਸਿਰ ਪਾਟਿਆ ਕਿ ਨਹੀਂ ਪਾਟਿਆ?
ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਹੇ ਕਿ I B is the national agency deals with international border.
ਆ ਹੁਣੇ ਗੁਰਦਾਸਪੁਰ 'ਚ ਰਾਇਟਸ ਹੋਏ ਕਿ ਨਹੀਂ ਹੋਏ?
ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ?
ਆ ਹੁਣੇ ਮੁਕਤਸਰ ਸਾਹਿਬ 'ਚ ਹੋਏ ਰਾਇਟਸ ਕਿ ਨਹੀਂ ਹੋਏ?
ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ?
ਬੰਦੇ ਗੋਬਿੰਦਵਾਲ ਸਾਹਿਬ 'ਚ ਮਰੇ ਕਿ ਨਹੀਂ ਮਰੇ?
ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ, ਉਹ ਤਿੰਨੇ ਏਡੀਜੀਪੀ ਨੂੰ ਲਾਉਂਦਾ ਕੌਣ ਹੈ?
ਇਹਨਾਂ ਦਾ ਤਾਂ ਉਹ ਨਾਭੇ ਜੇਲ੍ਹ 'ਚ ਪਹਿਲਾਂ ਬੰਦਾ ਮਰਿਆ ਸੀ ਕਿ ਨਹੀਂ ਮਰਿਆ ਸੀ? So it was such a dangerous situation. ਇਹ ਤਾਂ ਰੱਬ ਵੱਲੋਂ ਮੈਂ ਬਚ ਕੇ ਆ ਗਿਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਸਰਕਾਰ।